ਅਲੋਪ ਹੁੰਦੀ ਦੁਨੀਆ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਚੈਨਲ ਦੁਆਰਾ ਪੁਰਾਣੀਆਂ ਰਿਆਸਤਾਂ, ਪੁਰਾਣੇ ਬਿਲਡਿੰਗਸ ਬਾਰੇ ਦੱਸਿਆ ਜਾਊਗਾ। ਕਿਰਪਾ ਕਰਕੇ ਇਸ ਨੂੰ ਬੱਚਿਆਂ ਨੂੰ ਜ਼ਰੂਰ ਦਿਖਾਓ, ਜੋ ਕਿ ਇਹਨਾਂ ਨੂੰ ਪੁਰਾਣੀ ਚੀਜ਼ਾਂ ਬਾਰੇ ਮੋਹ ਪੈ ਸਕੇ। ਇਹ 1947 ਦੇ ਵਿੱਚ ਬਣਾਈ ਗਈ ਇੱਕ ਬਿਲਡਿੰਗ ਹੈ, ਜਿਹਦੇ ਵਿੱਚ ਪੁਰਾਣੇ ਦਰਵਾਜ਼ੇ ਤੇ ਪੁਰਾਣੀ ਕਲਾਕਾਰੀ ਪੇਸ਼ ਕੀਤੀ ਹੋਈ ਹੈ। ਬੜੀ ਆਕਰਸ਼ਿਤ ਇੱਕ ਪੇਸ਼ਕਾਰੀ ਕੀਤੀ ਹੋਈ ਹੈ। ਉਸ ਟਾਈਮ ਦੇ ਆਰਟਿਸਟ, ਯਾਨੀ ਕਿ ਕਲਾਕਾਰ ਜਾਂ ਮਿਸਤਰੀ ਕਹਿ ਸਕਦੇ ਹਾਂ ਆਪਾਂ, ਜਿਨ੍ਹਾਂ ਨੇ ਬਹੁਤ ਸੋਹਣੇ ਦਰਵਾਜ਼ੇ ਤੇ ਉਸਾਰੀ ਕੀਤੀ ਹੈ। 12 ਇੰਚੀ ਕੰਧਾਂ ਤੇ ਬਿਨਾਂ ਬਨੇਰਿਆਂ ਤੋਂ ਪਰਨਾਲਿਆਂ ਨਾਲ ਤਾਰੀ ਹੋਈ ਇੱਕ ਉਸਾਰੀ, ਬਹੁਤ ਸੋਹਣੀ ਕਲਾਕਾਰੀ ਕੀਤੀ ਹੈ। ਕੰਧਾਂ ਦੇ ਨਾਲ ਪਿੱਲਰ ਖੜ੍ਹੇ ਕਰਨੇ ਇੱਕ ਪੁਰਾਣੀ ਰੀਤ ਸੀ, ਜਿਹੜੀ ਮੌਜੂਦਗੀ ਜਾਂ ਮਜ਼ਬੂਤੀ ਇੱਕ ਕੰਧਾਂ ਨੂੰ ਤੇ ਕਮਰਿਆਂ ਨੂੰ ਦਿੱਤੀ ਜਾਂਦੀ ਸੀ। ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਇਹ ਪੁਰਾਣੀ ਚੀਜ਼ ਕਿਸੇ ਤੋਂ ਸੰਭਾਲੀ ਨਹੀਂ ਗਈ, ਜਿਹੜੀ ਅੱਜ ਖੰਡਰ ਬਣ ਚੁੱਕੀ ਹੈ। ਖੰਡਰ ਨਹੀਂ ਕਹਿ ਸਕਦੇ, ਪਰ ਦਿਨੋਂ ਦਿਨ ਆਪਦੀ ਉਮਰ ਢਲ ਰਹੀ ਹੈ ਇਹਨਾਂ ਦੀ। ਚਿਮਨੀਆਂ, ਚੂਨੇ ਵਾਲੀਆਂ ਇੱਟਾਂ ਨਾਲ ਦੀ ਉਸਾਰੀ, ਡਾਟਾਂ ਵੀ ਇੱਕ ਵਲਗਣ ਪਾ ਕੇ ਕੀਤੀ ਜਾਂਦੀ ਹੈ। ਹੁਣ ਤਾਂ ਡਾਟ ਕੋਈ ਲਾਉਂਦਾ ਹੀ ਨਹੀਂ। ਛੱਤਾਂ ਦੇ ਵਿੱਚ ਮੋਰੇ ਨਿਕਲ ਚੁੱਕੇ ਹਨ, ਪੁਰਾਣੀਆਂ ਦਰਵਾਜ਼ੇ ਢਹਿ ਚੁੱਕੇ ਹਨ। ਪਰ ਜੇ ਇਹਨਾਂ ਦੀ ਸੰਭਾਲ ਕੀਤੀ ਜਾਵੇ, ਆਪਾਂ ਇੱਕ ਨਵੀਂ ਪੀੜ੍ਹੀ ਨੂੰ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਨਵੀਂ ਚੀਜ਼ ਦੇ ਸਕਦੇ ਹਾਂ, ਜਿਹੜੀ ਦੇਖਣ ਯੋਗ ਚੀਜ਼ ਹੈ। ਜੇ ਤੁਸੀਂ ਦੇਖੋ ਤਾਂ ਬਿਨਾਂ ਸਰੀਆਂ ਤੋਂ ਇੱਕ ਦਰਵਾਜ਼ੇ ਬਣਾਏ ਹੋਏ ਹਨ। ਆਹ ਛੱਤਾਂ ਬਿਨਾਂ ਸਰੀਆਂ ਤੋਂ ਲਾਈਆਂ ਹੋਈਆਂ ਹਨ, ਇਕੱਲੇ ਗਾਡਰ ਦੀ ਸਪੋਰਟ ਨਾਲ। ਬੜੇ ਤਕੜੇ ਕਲਾਕਾਰ ਸੀ, ਪਰ ਇਹਨਾਂ ਨੂੰ ਸਾਂਭ ਸੰਭਾਲ ਨਾ ਰੱਖਣ ਕਾਰਨ ਦਿਨੋਂ ਦਿਨ ਇਹ ਮਿੱਟੀ ਹੁੰਦੀਆਂ ਜਾਂਦੀਆਂ ਹਨ। ਅੰਗਰੇਜ਼ ਜਾਂ ਬਜ਼ੁਰਗ ਰਹਿੰਦੇ ਹੋਣੇ ਆ, ਬਹੁਤ ਕੁਛ ਦੇ ਗਏ, ਬਹੁਤ ਕੁਛ ਦੇ ਗਏ ਸਾਨੂੰ, ਕਿਉਂਕਿ ਇਹ ਚੀਜ਼ ਬਹੁਤ ਤਕੜੀਆਂ ਸੀ। 12-12 ਇੰਚੀ ਕੰਧਾਂ, 24-24 ਇੰਚੀ ਪਿੱਲਰ ਕਿ ਪਹਿਲਾਂ ਹੀ ਬਣਦੇ ਸਨ। ਹੁਣ ਤਾਂ 9 ਇੰਚੀ ਜਾਂ 4 ਇੰਚੀ ਕੱਢ ਕੇ ਕੰਧ ਤੇ ਪਲਾਸਟਰ ਕੀਤੀ ਜਾਂਦੀ ਹੈ, ਜਿਹੜੀ ਥੋੜ੍ਹੇ ਸਮੇਂ ਦੇ ਵਿੱਚ ਸੀਮੈਂਟ ਦਾ ਝਾੜ ਹੋ ਜਾਂਦਾ ਹੈ। 10 ਸਾਲ ਤੀਕਰ ਮਿਆਦ ਹੁੰਦੀ ਹੈ, ਪਰ ਇਹਨਾਂ ਦੀ 100 ਸਾਲ ਤੱਕ ਮਿਆਦ ਹੈ, ਕਿਉਂਕਿ 1947 ਤੋਂ ਪਹਿਲਾਂ ਦੀਆਂ ਬਿਲਡਿੰਗਾਂ ਹਨ। ਕਿਉਂਕਿ ਇਹਨਾਂ ਦੇ ਵਿੱਚ ਕਿਤੇ ਅੰਗਰੇਜ਼ ਵੀ ਰਹਿੰਦੇ ਹੋਣੇ ਆ, ਆਪਣੇ ਬਜ਼ੁਰਗ ਵੱਡੇ ਵਡੇਰੇ ਜੋ ਅਫਸਰ ਬਣੇ ਸਨ, ਉਹ ਵੀ ਰਹਿ ਕੇ ਗਏ ਹੋਣੇ ਆ।
ਇਹ ਨਹਿਰ ਦੇ ਕੰਢੇ ਬਣੀ ਹੋਈ ਹੈ, ਬੜੀ ਸ਼ਾਂਤੀ ਵਾਲੀ ਜਗ੍ਹਾ ਹੈ। ਹੋਰ ਤਾਂ ਹੋਰ ਇੱਥੇ ਦਰਖਤ ਵੀ ਬਹੁਤ ਹਨ। ਪੱਕੀ ਉਸਾਰੀ ਵਾਲੀ ਦੀ ਤਾਂ ਕਿਆ ਬਾਤ ਹੈ, ਪਰ ਜੇ ਦਰਵਾਜ਼ਿਆਂ ਦੀ ਗੱਲ ਕਰੀਏ ਤਾਂ ਉਹ ਵੀ ਕਿਸੇ ਤੋਂ ਘੱਟ ਨਹੀਂ ਸਨ। ਉਹ ਵੀ ਬਹੁਤ ਸੋਹਣੀਆਂ ਜਾਲੀਆਂ, ਬਾਰ ਬੜੇ ਸੋਹਣੇ ਬਣਾਉਂਦੇ ਸਨ। ਪੁਰਾਣੀਆਂ ਹਾਰੀਆਂ, ਰਸੋਈਆਂ, ਚਿਮਨੀਆਂ ਵੀ ਬਣਾਈਆਂ ਜਾਂਦੀਆਂ ਸਨ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਸੀ। ਪਰ ਹੁਣ ਤਾਂ ਦੇਖਣ ਨੂੰ ਹੀ ਨਹੀਂ ਮਿਲਦੀਆਂ ਇਹ ਚੀਜ਼ਾਂ। ਪਰ ਇਹ ਜਵਾਕਾਂ ਨੂੰ ਦਿਖਾਉਣ ਦੇ ਲਈ ਇਹ ਚੀਜ਼ਾਂ ਸਾਂਭਣੀਆਂ ਬਹੁਤ ਜ਼ਰੂਰੀ ਹਨ, ਕਿਉਂਕਿ ਇਹ ਸੱਭਿਅਤਾ ਦਾ ਪ੍ਰਤੀਕ ਹੈ, ਪੁਰਾਣੀ ਲੋਕਾਂ ਦਾ ਪ੍ਰਤੀਕ ਹੈ। ਜੜ੍ਹਾਂ ਨੂੰ ਨਹੀਂ ਕਹਿੰਦੇ ਭੁੱਲਣਾ ਚਾਹੀਦੀਆਂ। ਕੋਈ ਚੰਗੇ ਕਵੀਆਂ ਨੇ ਵੀ ਆਖਿਆ, ਕੋਈ ਸਿਆਣਿਆਂ ਬੰਦਿਆਂ ਨੇ ਵੀ ਆਖਿਆ, ਜੜ੍ਹਾਂ ਨੂੰ ਨਾ ਛੱਡੋ। ਪਰ ਜੋ ਪੁਰਾਣੀਆਂ ਵਿਰਾਸਤਾਂ ਜਾਂ ਕੋਈ ਪੁਰਾਣੀ ਬਿਲਡਿੰਗਾਂ ਖੜ੍ਹੀਆਂ ਹਨ, ਉਹਨਾਂ ਦੀ ਸੰਭਾਲ ਵੀ ਬਹੁਤ ਜ਼ਰੂਰੀ ਹੈ। ਪਰ ਜੇ ਇਹ ਨਾ ਸੰਭਾਲੀਆਂ ਗਈਆਂ ਤਾਂ ਦਿਨੋਂ ਦਿਨ ਮਿੱਟੀ ਬਣ ਜਾਣਗੀਆਂ। ਇਹਨਾਂ ਤੋਂ ਆਪਾਂ ਅੱਜ ਵੀ ਕੰਮ ਲੈ ਸਕਦੇ ਹਾਂ। ਕੋਈ ਦਫ਼ਤਰ ਬਣ ਸਕਦਾ ਜੇ ਸਰਕਾਰੀ ਬਿਲਡਿੰਗ ਹੈ, ਜੇ ਕੋਈ ਪ੍ਰਾਈਵੇਟ ਬਿਲਡਿੰਗ ਹੈ, ਉਹਦੇ ਵਿੱਚ ਕੋਈ ਜਾਨਵਰ ਰੱਖਿਆ ਜਾ ਸਕਦਾ ਹੈ ਜਾਂ ਗੈਸਟ ਹਾਊਸ ਬਣਾਇਆ ਜਾ ਸਕਦਾ। ਉਹ ਤਾਂ ਲੋੜ ਅਨੁਸਾਰ ਦੀ ਗੱਲ ਹੈ। ਪਰ ਜੇ ਦੇਖੀਏ ਤਾਂ ਕਲਾਕਾਰੀ ਬਹੁਤ ਵਧੀਆ ਸੀ। ਪੁਰਾਣੇ ਕਲਾਕਾਰਾਂ ਨੂੰ ਆਪਾਂ ਨਿੰਦ ਨਹੀਂ ਸਕਦੇ। ਪੁਰਾਣੇ ਕਲਾਕਾਰ ਇੱਕ ਬੇਮਿਸਾਲ ਪੇਸ਼ਕਾਰੀ ਪੇਸ਼ ਕਰਦੇ ਸਨ ਅਤੇ ਬਹੁਤ ਸੋਹਣੇ ਘਰ ਬਣਾਉਂਦੇ ਸਨ, ਜੋ ਅੱਜ ਦੇ ਜ਼ਮਾਨੇ ਦੇ ਵਿੱਚ ਅਲੋਪ ਹੋ ਗਏ ਹਨ। ਆਹ ਖੂਹ ਹੈ ਜਿੱਥੇ ਨਹਿਰਾਂ ਦਾ ਪਾਣੀ ਜਦੋਂ ਵੱਧ ਜਾਂਦਾ ਸੀ ਤਾਂ ਇਹਦੇ ਵਿੱਚ ਛੱਡ ਦਿੱਤਾ ਜਾਂਦਾ ਸੀ। ਆਹ ਵੀ ਕਿਸੇ ਕਲਾਕਾਰ ਨੇ ਬਹੁਤ ਤਕੜੀ ਚੀਜ਼ ਬਣਾਈ ਹੈ, ਜਿਹੜਾ 1947 ਤੋਂ ਲੈ ਕੇ ਹੁਣ ਤੱਕ 2024 ਚੱਲ ਪਿਆ ਤੇ ਪੁਲ ਹਜੇ ਵੀ ਮੌਜੂਦ ਹੈ। ਕੋਈ ਇਸ ਨੂੰ ਪਲਾਸਟਰ ਨਹੀਂ ਕੀਤਾ ਗਿਆ, ਕੋਈ ਇਸ ਨੂੰ ਸੀਮੈਂਟ ਨਹੀਂ, ਰੇਤਾ ਨਹੀਂ ਲਾਇਆ ਗਿਆ, ਚੂਨੇ ਦੀਆਂ ਇੱਟਾਂ ਨਾਲ ਖੜੋਤਾ ਹੈ। ਪਰ ਇੰਨਾ ਮੌਜੂਦ ਪੁਲ, ਮਜ਼ਬੂਤ ਪੁਲ ਮੌਜੂਦ ਜਗ੍ਹਾ 'ਤੇ ਖੜ੍ਹਾ ਹੈ। ਹੋਰ ਤਾਂ ਹੋਰ ਪਾਣੀ ਦੀਆਂ ਛੱਲਾਂ ਗੇਟ ਦੇ ਵਿੱਚ ਵੱਜਦੀਆਂ। ਦੂਜੇ ਪਾਸੇ ਤੁਸੀਂ ਪਾਣੀ ਦੇਖ ਲਓ ਕਿੰਨਾ ਹੈ, ਜਿਹੜਾ ਇਸ ਨੂੰ ਧੱਕੇ ਮਾਰਦਾ ਹੈ ਦਿਨੋਂ ਦਿਨ, ਪਰ ਇਹ ਆਪਦੀ ਜਗ੍ਹਾ ਤੇ ਉਵੇਂ ਹੀ ਮੌਜੂਦ ਹੈ। ਬਾਕੀ ਦਰਖਤ ਬੜੇ ਸੋਹਣੇ ਹਨ। ਪੁਰਾਣੇ ਦਰਖਤਾਂ ਦੇ ਤਾਂ ਮੁੱਲ ਹੀ ਬਹੁਤ ਪਿਆ। ਆਏ ਸਾਲ 3 ਲੱਖ ਦਰਖਤ ਕੱਟ ਦਿੱਤਾ ਜਾਂਦਾ। ਕੋਸ਼ਿਸ਼ ਕਰਿਆ ਕਰੋ ਸਰਕਾਰੀਆਂ ਜਗ੍ਹਾ 'ਤੇ ਜਾਂ ਪਬਲਿਕ ਜਗ੍ਹਾ 'ਤੇ ਖੁੱਲ੍ਹੇ ਵਾਤਾਵਰਨ ਵਾਸਤੇ, ਚੰਗੇ ਵਾਤਾਵਰਨ ਵਾਸਤੇ ਦਰਖਤ ਜ਼ਰੂਰ ਲਾਇਆ ਕਰੋ। ਆਪਦੇ ਘਰਾਂ ਦੇ ਵਿੱਚ ਤਾਂ ਦਰਖਤ ਆਪਾਂ ਲਾਉਣੇ ਹੀ ਹੈ, ਪਰ ਸਰਕਾਰੀ ਜਗ੍ਹਾ 'ਤੇ ਵੀ ਦਰਖਤ ਜ਼ਰੂਰ ਲਾਉਣੇ ਚਾਹੀਦੇ ਹਨ, ਕਿਉਂਕਿ ਇਹ ਬਹੁਤ ਚੰਗੇ ਹਨ। ਆਹ ਦੂਜੇ ਪਾਸੇ ਪਾਣੀ ਪੂਰਾ ਠੰਡਾ ਖੜ੍ਹਾ ਹੈ ਅਤੇ ਦੂਜੇ ਪਾਸੇ ਛੱਲਾਂ ਜਾਂਦੀਆਂ। ਕਿੰਨੇ ਜ਼ੋਰ ਨਾਲ ਪਾਣੀ ਵਗ ਰਿਹਾ ਹੈ, ਜਿਹਦਾ ਕੋਈ ਪੇਸ਼ਕਾਰੀ ਨਹੀਂ ਕਰ ਸਕਦੇ। ਕੁਦਰਤ ਦੇ ਰੰਗ ਹਨ। ਬਹੁਤ ਤੇਜ਼ ਰਫ਼ਤਾਰ ਨਾਲ ਪਾਣੀ ਅੱਗੇ ਵਧ ਰਿਹਾ ਹੈ। ਲੋਕ ਕਹਿੰਦੇ ਹਨ ਪੁਲਾਂ ਹੇਠ ਦੀ ਪਾਣੀ ਲੰਘਿਆ ਕਦੇ ਵਾਪਸ ਨਹੀਂ ਆਉਂਦਾ। ਇਸ ਲਈ ਸਮੇਂ ਸਿਰ ਚੀਜ਼ਾਂ ਬਣੀਆਂ ਕਦੇ ਵਾਪਸ ਨਹੀਂ ਆਉਣਗੀਆਂ। ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਨਾ ਤਾਂ ਕਿਵੇਂ ਬਚਾ ਸਕਾਂਗੇ ਜਾਂ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਦਰਸਾ ਸਕਾਂਗੇ। ਆਹ ਗੇਟ ਬਣੇ ਹੋਏ ਹਨ ਜਿਹੜੇ ਅੱਜ ਵੀ ਉਸੇ ਪੁਰਾਣੇ ਪੁਲ 'ਤੇ ਬਣਾਏ ਗਏ ਹਨ। ਕਿੱਡੇ ਮਜ਼ਬੂਤ ਗੇਟ ਹਨ, ਪੁਰਾਣੇ ਲੋਹੇ ਦੇ ਬਣੇ ਹੋਏ ਹਨ ਅਤੇ ਲੋਹੇ ਨੂੰ ਜਰ ਵੀ ਨਹੀਂ ਲੱਗੀ। ਬਹੁਤ ਧੰਨਵਾਦ ਤੁਹਾਡਾ ਚੈਨਲ ਵੇਖਣ ਲਈ, ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਦਿਖਾਓ, ਕਿਉਂਕਿ ਇਹ ਪੁਰਾਣੀਆਂ ਵਿਰਾਸਤਾਂ ਅਤੇ ਪੁਰਾਣੀਆਂ ਬਿਲਡਿੰਗਾਂ ਨੂੰ ਦਰਸਾਉਂਦੀ ਹੈ। ਆਹ ਇੱਕ ਹਵੇਲੀ ਦਾ ਦ੍ਰਿਸ਼। ਇਹ ਹਵੇਲੀ ਬਹੁਤ ਤਕੜੀ ਬਣਾਈ ਹੋਈ ਹੈ। 12 ਇੰਚੀ ਕੰਧਾਂ, ਬੜੇ ਮਜ਼ਬੂਤ ਪਿੱਲਰ ਹਨ। ਇਹ ਕੁਛ ਨਹਿਰ ਦੇ ਕੋਲ ਹਵੇਲੀ ਬਣਾਈ ਹੈ, ਜਿੱਥੇ ਜੈਲਦਾਰ, ਸੂਬੇਦਾਰ ਅੰਗਰੇਜ਼ਾਂ ਵੇਲੇ ਰਹਿੰਦੇ ਸਨ। ਆਹ ਜਗ੍ਹਾ ਉਹ ਹੈ ਜਿੱਥੇ ਜਾਨਵਰਾਂ ਨੂੰ ਚੋਗਾ ਪਾਇਆ ਜਾਂਦਾ ਸੀ ਅਤੇ ਉਹਨਾਂ ਨਾਲ ਟਾਈਮ ਸਪੈਂਡ ਕੀਤਾ ਜਾਂਦਾ ਸੀ। ਬੜੀਆਂ ਠੰਡੀ ਮਿੱਠੀ ਛਾਂ ਹੇਠਾਂ ਸੰਗਤਾਂ ਬਹਿੰਦੀਆਂ ਸਨ, ਘਰਾਂ ਵਾਲੇ ਇਕੱਠੇ ਹੋ ਕੇ ਬਹਿੰਦੇ ਸਨ, ਗੱਲਾਂ ਕਰਦੇ ਸਨ। ਪਰ ਉਹ ਵੇਲਾ, ਉਹ ਸਮਾਂ ਅਲੋਪ ਹੁੰਦਾ ਜਾ ਰਿਹਾ ਹੈ, ਜਿਹੜਾ ਕਦੇ ਹੱਥ ਨਹੀਂ ਆਇਆ। ਅੱਜ ਕੱਲ੍ਹ ਤਾਂ ਕਿਸੇ ਕੋਲੇ ਕਿਸੇ ਨੂੰ ਹਾਲ ਚਾਲ ਪੁੱਛਣ ਦਾ ਟਾਈਮ ਨਹੀਂ ਹੈ। ਕਈ ਵਾਰੀ ਤਾਂ ਘਰ ਦੇ ਜੀਅ ਦਿਹਾੜੀ ਦੇ ਵਿੱਚ ਛੱਡੋ, ਮਹੀਨਾ ਮਹੀਨਾ ਪ੍ਰਤੀ ਮਿਲ ਨਹੀਂ ਸਕਦੇ ਆਪਸ ਵਿੱਚ। ਪਰ ਫਿਰ ਵੀ ਆਪਾਂ ਨੂੰ ਇਹ ਚੀਜ਼ਾਂ ਨੂੰ ਤੋਂ ਸਿੱਖਣਾ ਚਾਹੀਦਾ ਹੈ। ਆਪਦੇ ਆਪ 'ਚ ਮੋਹ ਪਿਆਰ ਵਧਾਓ ਅਤੇ ਇਹੋ ਜਿਹੀਆਂ ਵਿਰਾਸਤੀ ਚੀਜ਼ਾਂ ਨੂੰ ਸਾਂਭ ਕੇ ਰੱਖੋ, ਜਿਹੜੀਆਂ ਬੱਚਿਆਂ ਦੇ ਜਾਂ ਆਉਣ ਵਾਲੀ ਪੀੜ੍ਹੀ ਦੇ ਕੰਮ ਆ ਸਕਣ। ਆਹ ਨਹਿਰ ਦਾ ਉਸ ਦਾ ਦ੍ਰਿਸ਼ ਹੈ ਜਿੱਥੇ ਘਰਾਟ ਬਣੀ ਹੋਈ ਹੈ।
ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਮੈਂ ਆਪਦੇ ਵੱਲੋਂ, ਪਰ ਘਰਾਟ ਦੀ ਸਾਂਭ ਸੰਭਾਲ ਨਾ ਹੋਣ ਕਾਰਨ ਇਹ ਹੁਣ ਬੰਦ ਹੋ ਚੁੱਕੇ ਹਨ। ਇਹ ਘਰਾਟ ਪਾਣੀ ਦੇ ਦਬਾਅ ਨਾਲ ਚੱਲਦੇ ਸਨ। ਪਾਣੀ ਦੇ ਦਬਾਅ ਕਾਰਨ, ਪਾਣੀ ਦੇ ਦਬਾਅ ਨਾਲ ਚੱਕੀਆਂ ਘੁੱਕਦੀਆਂ ਸਨ। ਪੁਰਾਣੀਆਂ ਬਿਲਡਿੰਗਾਂ ਸਨ ਇਹ, ਬੜੀਆਂ ਮਜ਼ਬੂਤ ਪਿੱਲਰ ਸਨ। ਪਿੱਲਰ ਕਾਹਦੇ, ਕੰਧਾਂ ਪਿੱਲਰਾਂ ਵਰਗੀਆਂ ਕੱਢੀਆਂ ਹੋਈਆਂ। ਨਿੱਕੀਆਂ ਇੱਟਾਂ ਦੀ ਉਸਾਰੀ ਕੀਤੀ ਜਾਂਦੀ ਸੀ, ਡਾਟਾਂ ਉੱਤੇ ਲਾਈਆਂ ਜਾਂਦੀਆਂ ਸਨ। ਹੋਰ ਤਾਂ ਹੋਰ ਕੰਧਾਂ ਨੂੰ 12-12, 24-24 ਇੰਚ ਦੇ ਪਿੱਲਰਾਂ ਨਾਲ ਸਪੋਰਟਾਂ ਲਾਈਆਂ ਜਾਂਦੀਆਂ ਸਨ ਤੇ ਲੋਹੇ ਦੀਆਂ ਗਾਡਰਾਂ ਦੀ ਤਾਂ ਮਜ਼ਬੂਤੀ ਦੀ ਕਿਆ ਬਾਤ ਸੀ। ਬਾਕੀ ਤੁਹਾਡੇ ਸਾਹਮਣੇ ਹਰ ਚੀਜ਼ ਨੂੰ ਪੇਸ਼ਕਾਰੀ ਕੀਤੀ ਹੋਈ ਹੈ, ਕੋਈ ਐਡੀਟਿੰਗ ਨਹੀਂ ਕੀਤੀ ਵੀ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਮਿਸਤਰੀਆਂ ਦੀ ਤਾਂ ਕਿਆ ਬਾਤਾਂ ਹਨ, ਬਿਨਾਂ ਕੋਈ ਸਰਗੇ ਤੋਂ, ਬਿਨਾਂ ਕੋਈ ਲੋਹੇ ਦੀ ਵਸਤੂ ਯੂਜ਼ ਕੀਤੇ ਤੋਂ ਇਹਨਾਂ ਨੇ ਇੱਕ ਲੈਂਟਰ ਪਾਏ ਹੋਏ ਹਨ। ਸੋ ਛੋਟੇ ਛੋਟੇ ਦਰਵਾਜ਼ੇ ਬਣਾਏ ਹੋਏ ਹਨ। ਬਾਕੀ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਬੱਚਿਆਂ ਨੂੰ ਜ਼ਰੂਰ ਦਿਖਾਓ।